ਇਹ ਸਬਜ਼ੀ ਵੇਚਣ ਵਾਲੀ ਤਸਵੀਰ ਤੁਹਾਨੂੰ ਹੈਰਾਨ ਕਰੇਗੀ ਜਦੋਂ ਤੁਹਾਨੂੰ ਪੂਰੀ ਗੱਲ ਪਤਾ ਲੱਗੇਗੀ। ਦਰਅਸਲ ਇਹ ਡਾਕਟਰ ਸੰਦੀਪ ਸਿੰਘ ਨੇ। ਡਾਕਟਰ ਇਸ ਕਰਕੇ ਇਹਨਾਂ ਦੇ ਨਾਮ ਅੱਗੇ ਲੱਗਦਾ ਕਿਉਂਕਿ ਇਹਨਾਂ ਨੇ ਖੁਦ ਕਮਾਇਆ ਹੈ, PhD ਦੀ ਡਿਗਰੀ ਕੀਤੀ ਹੈ। ਸਿਰਫ PhD ਦੀ ਡਿਗਰੀ ਹੀ ਨਹੀਂ ਕੀਤੀ, ਜੇਆਰਐਫ ਪਾ ਕੇ ਉੱਥੇ ਬੱਚਿਆਂ ਨੂੰ ਪੜ੍ਹਾਉਂਦੇ ਵੀ ਰਹੇ। Punjabi university patiala ਦੇ ਵਿੱਚ ਕਾਨੂੰਨ ਵਿਭਾਗ ਦੇ ਵਿੱਚ ਇਹਨਾਂ ਨੇ ਤਕਰੀਬਨ ਗਿਆਰਾਂ ਸਾਲ ਲੈਕਚਰ ਦਿੱਤੇ ਨੇ, ਪਰ ਗਿਆਰਾਂ ਸਾਲ ਬਾਅਦ ਇਹੋ ਜਿਹਾ ਕੀ ਹੋਇਆ ਕਿ ਇਹਨਾਂ ਨੂੰ ਸਬਜ਼ੀ ਲਾਉਣ ਦੇ ਲਈ ਮਜਬੂਰ ਹੋਣਾ ਪੈਂਦਾ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੁਣੇ ਸਬਜ਼ੀ ਦੀ ਰੇਹੜੀ ਲਾਉਂਦੇ ਨੇ ਤੇ ਇਹਨਾਂ ਦੀ ਸਬਜ਼ੀ ਦੀ ਰੇਹੜੀ ਦੇ ਉੱਤੇ ਲਿਖਿਆ ਹੋਇਆ ਹੈ PhD ਸਬਜ਼ੀ ਵਾਲਾ। ਜਦੋਂ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਹ ਸਰਵਾਈਵਲ ਦੀ ਖਾਤਰ ਬੰਦਾ ਕੀ ਕੁਝ ਨਹੀਂ ਕਰਦਾ। ਦਰਅਸਲ ਇਹਨਾਂ ਦਾ ਦਰਿਆ ਦਿਲੀ ਵੇਖੋ ਕਿੰਨੀ ਵੱਡੀ ਹੈ, ਉਹਨਾਂ ਦੀਆਂ ਗੱਲਾਂ ਸੁਣ ਕੇ ਪਤਾ ਲੱਗੇਗਾ। ਜਦੋਂ ਉਹਨਾਂ ਨੂੰ ਅਸੀਂ ਇਹ ਸਰਕਾਰ ਪੁੱਛਣਾ ਚਾਹਿਆ ਕਿ ਸਰਕਾਰ ਦੀ ਨੀਤੀ ਬਾਰੇ ਤੁਹਾਡਾ ਕੀ ਖਿਆਲ ਹੈ, ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਦੂਜਿਆਂ ਤੋਂ ਮੰਗਦੇ ਫਿਰਦੇ ਉਹ ਸਾਨੂੰ ਕੀ ਦੇਣਗੇ, ਔਰ ਸਾਨੂੰ ਜੋ ਕਿਰਤ ਕਰਨ ਦਾ ਸਿਧਾਂਤ ਜਿਹੜਾ ਹੈ ਉਸ ਦੇ ਉੱਤੇ ਅਸੀਂ ਚੱਲ ਰਹੇ ਹਾਂ, ਔਰ ਬੇਸ਼ੱਕ ਇਹ ਸਾਡਾ ਸੁਪਨਾ ਅਧਿਆਪਨ ਦਾ ਮੈਂ ਨਹੀਂ ਛੱਡਾਂਗਾ, ਅਧਿਆਪਕ ਵਜੋਂ ਬਣਿਆ ਰਵਾਂਗਾ, ਪਰ ਪਹਿਲਾਂ ਕਿਰਤ ਕਰਕੇ ਪੂੰਜੀ ਕੁਝ ਇਕੱਠੀ ਕੀਤੀ ਜਾਵੇਗੀ, ਫਿਰ ਆਪਣੇ ਪੱਧਰ ਦੇ ਉੱਤੇ ਕੋਈ ਸੈਂਟਰ ਚਲਾਉਣਾ ਹੈ, ਕੋਈ ਸਿਖਲਾਈ ਕੇਂਦਰ ਚਲਾਉਣਾ ਹੈ, ਉਹ ਦੇਖਿਆ ਜਾਵੇਗਾ। ਫਿਲਹਾਲ ਸਵੇਰੇ ਸਵੇਰੇ ਸਬਜ਼ੀ ਮੰਡੀ ਤੋਂ ਸਬਜ਼ੀ ਖਰੀਦ ਕੇ ਉਸ ਤੋਂ ਬਾਅਦ ਗਲੀਆਂ ਦੇ ਵਿੱਚ ਫੇਰੀਆਂ ਦੇ ਕੇ ਇਹ ਸਬਜ਼ੀ ਵੇਚਣ ਵਾਲਾ ਡਾਕਟਰ ਸੰਦੀਪ ਸਿੰਘ, ਜਦੋਂ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਕਿਉਂਕਿ ਖਾਸ ਕਰਕੇ ਜਿਨ੍ਹਾਂ ਜਿਹੜੇ ਬੱਚੇ ਇਹਨਾਂ ਤੋਂ ਪੜ੍ਹੇ, ਜਿਹੜੇ ਇਹਨਾਂ ਦੇ ਇੱਕ ਪੰਜਾਬੀ ਦੇ ਵਿੱਚ ਕਹਿ ਲਈਏ ਕਿ ਚੇਲੇ ਸਨ, ਉਹਨਾਂ ਨੂੰ ਬੜਾ ਦੁੱਖ ਹੋਇਆ, ਬੜੀ ਤਕਲੀਫ ਹੋਈ ਹੈ ਕਿ ਸਾਡਾ ਅਧਿਆਪਕ, ਸਾਡਾ ਗੁਰੂ ਜਿਸ ਤੋਂ ਅਸੀਂ ਗਿਆਨ ਲਿਆ, ਜੋ ਕਿ ਅਸੀਂ ਆਪਣੇ ਆਪਣੇ ਥਾਂ ਦੇ ਉੱਤੇ ਚੰਗੀ ਪੋਜੀਸ਼ਨ ਦੇ ਉੱਤੇ ਪਹੁੰਚ ਗਏ ਹਾਂ, ਪਰ ਸਾਡਾ ਅਧਿਆਪਕ ਸਬਜ਼ੀ ਲਾਉਣ ਲਈ ਮਜਬੂਰ ਕਿਵੇਂ ਹੋ ਗਿਆ। ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਵੀ ਲਿਖੀਆਂ ਨੇ ਕਿ ਸਰਕਾਰ ਤਾਂ ਕਹਿੰਦੀ ਹੈ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਿਆ ਕਰਨਗੇ, ਪਰ ਸਾਡੇ ਇੱਥੇ ਜਿਨ੍ਹਾਂ ਕੋਲ ਇੰਨੀਆਂ ਡਿਗਰੀਆਂ ਨੇ ਉਹ ਸਬਜ਼ੀ ਲਾਉਣ ਲਈ ਮਜਬੂਰ ਹੋ ਚੁੱਕੇ ਨੇ। ਔਰ ਡਾਕਟਰ ਸੰਦੀਪ ਸਿੰਘ ਦੀ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਐਮਏ ਪੰਜਾਬੀ ਦੀ ਕੀਤੀ ਹੈ, ਐਮਏ ਪੱਤਰਕਾਰੀ ਦੀ ਕੀਤੀ ਹੈ, ਲਾਅ ਦੀ ਡਿਗਰੀ ਕੀਤੀ ਹੈ, ਵਿਮਨ ਸਟੱਡੀ ਦੇ ਵਿੱਚ ਵੀ ਉਹਨਾਂ ਦੀ ਮਹਾਰਤ ਹੈ, ਡਿਗਰੀ ਲਈ ਹੈ ਤੇ PhD ਤੱਕ ਦੀ ਉਹਨਾਂ ਨੇ ਪੜ੍ਹਾਈ ਕੀਤੀ ਤੇ ਅੰਮ੍ਰਿਤਸਰ ਦੇ ਵਿੱਚ ਸਬਜ਼ੀ ਦੀ ਰੇਹੜੀ ਲਾ ਕੇ ਡਾਕਟਰ ਸੰਦੀਪ ਸਿੰਘ ਆਪਣਾ ਪੇਟ ਭਰ ਰਹੇ ਨੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਤੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਜੇਕਰ ਇਸ ਤਰੀਕੇ ਦੇ ਨਾਲ ਡਿਗਰੀਆਂ ਲੈ ਕੇ ਵੀ ਇਹ ਕੰਮ ਹੀ ਕਰਨਗੇ ਤਾਂ ਫਿਰ ਅੱਗੇ ਤੁਸੀਂ ਸੋਚ ਸਕਦੇ ਹੋ ਕਿ ਹਾਲਾਤ ਕਿੱਥੇ ਤੱਕ ਪੁੱਜੇ ਨੇ। ਬੇਰੁਜ਼ਗਾਰੀ ਇਸ ਕਦਰ ਹੈ ਕਿ ਸਰਕਾਰ ਦਾ ਇਸ ਵੱਲ ਧਿਆਨ ਤੱਕ ਨਹੀਂ। ਪਰ ਹੁਣ ਗੱਲ ਤੁਹਾਡੇ ਨਾਲੋਂ ਸਾਂਝੀ ਕਰਾਂਗੇ ਡਾਕਟਰ ਸੰਦੀਪ ਸਿੰਘ, ਜਿਨ੍ਹਾਂ ਨੇ ਆਪਣੀ ਹੱਡਬੀਤੀ ਦੱਸੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਪੜ੍ਹਾਉਂਦੇ, ਗੈਸਟ ਫੈਕਲਟੀ ਲੈਕਚਰ ਦਿੰਦੇ ਦਿੰਦੇ ਸਬਜ਼ੀ ਦੀ ਰੇਹੜੀ ਲਾਉਣ ਲਈ ਮਜਬੂਰ ਕਿਵੇਂ ਹੋ ਗਏ ਤੇ ਕਿਉਂ ਹੋ ਗਏ? ਪ੍ਰੋਫੈਸਰ ਸਾਹਿਬ, ਤੁਹਾਡੀ ਇੱਕ ਤਸਵੀਰ ਕਾਫੀ ਦੇਖੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ, ਸਬਜ਼ੀ ਵਾਲੀ ਰੇਹੜੀ ਲਗਾ ਕੇ ਤੁਸੀਂ ਰੋਜ਼ੀ ਰੋਟੀ ਦਾ ਜੁਗਾੜ ਕਰ ਰਹੇ ਹੋ, ਤੇ ਦੂਜੇ ਪਾਸੇ ਜੇ ਤੁਹਾਡੇ ਡਿਗਰੀਆਂ ਦੇਖੀਆਂ ਜਾਣ, ਗਿਆਨ ਦੇਖਿਆ ਜਾਵੇ ਤਾਂ ਉੱਚ ਪੱਧਰੀ ਪੜ੍ਹਾਈ ਵੀ ਕੀਤੀ ਹੋਈ ਹੈ।
ਜੀ।
ਤਾਂ ਇਹ ਮਜਬੂਰੀ ਵਿੱਚ ਹੈ ਜਾਂ ਫਿਰ ਤੁਹਾਨੂੰ ਲੱਗਿਆ ਕਿ ਨਹੀਂ, ਇਹ ਕਿਰਤ, ਜਿਵੇਂ ਕਿ ਕਿਹਾ ਜਾਂਦਾ ਆਮ ਤੌਰ ਦੇ ਉੱਤੇ ਕੰਮ ਛੋਟਾ ਵੱਡਾ ਨਹੀਂ ਹੁੰਦਾ? ਕੀ ਇਸ ਤਸਵੀਰ ਦੇ ਪਿੱਛੇ ਕਾਰਨ ਕੀ ਹੈ?
ਕੰਮ ਤੇ ਦੇਖੋ, ਇਹ ਕੰਸੈਪਟ ਹੈਗਾ ਕਿਰਤ ਦੇ ਉੱਪਰ ਹੀ, ਤੇ ਮਜਬੂਰੀ ਇਹ ਹੁੰਦੀ ਹੈ ਕਿ ਬੰਦੇ ਨੂੰ ਆਪਣੀ ਸਰਵਾਈਵਲਸ਼ਿਪ ਵਾਸਤੇ, ਆਪਣੇ ਜਾਂ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ ਵਾਸਤੇ ਕੋਈ ਨਾ ਕੋਈ ਕੰਮ ਕਰਨਾ ਪੈਂਦਾ।
ਜੀ। ਜੀ ਜੀ।
ਤੇ ਇਸ ਕਰਕੇ ਮੈਂ ਜਿਹੜਾ ਸੀ ਮੁੜ ਕੇ ਆਪਣਾ ਸਬਜ਼ੀ ਦਾ ਕਿੱਤਾ ਚੁਣਿਆ, ਜਦੋਂ ਮੈਨੂੰ ਲੱਗਾ ਕਿ ਜਿਹੜਾ ਕੰਮ ਮੇਰਾ ਪ੍ਰੋਫੈਸਰੀ ਦਾ ਵਾ ਉਹਦੇ ਵਿੱਚ ਮੈਂ ਸਰਵਾਈਵ ਨਹੀਂ ਕਰ ਪਾ ਰਿਹਾ। ਤਾਂ ਤਕਰੀਬਨ
ਕਿੰਨੇ ਕੁ ਸਾਲ ਤੁਸੀਂ ਪੜ੍ਹਾਈ ਦੇ ਤੌਰ ਇੱਕ ਅਧਿਆਪਕ ਵਜੋਂ ਵਿਚਰਦੇ ਰਹੇ?
ਮੈਂ ਤਕਰੀਬਨ ਤਕਰੀਬਨ ਗਿਆਰਾਂ ਸਾਲ punjabi university patiala ਦੇ ਵਿੱਚ ਪੜ੍ਹਾਇਆ।
ਜੀ।
ਪੰਜ ਸਾਲ ਮੈਂ ਉੱਥੇ as a J R F teach ਕੀਤਾ ਸੀ ਡਿਊਰਿੰਗ ਪੀ ਐਚ ਡੀ, ਤੇ ਉਸ ਤੋਂ ਬਾਅਦ ਪਿਛਲੇ ਛੇ ਸੱਤ ਸਾਲ ਮੈਂ ਜਿਹੜਾ ਸੀ as a guest faculty ਵੀ ਉੱਥੇ ਟੀਚ ਕੀਤਾ।
ਜੀ। ਜੀ।
ਤੇ ਇਸ ਸਾਲ ਕਾਨੂੰਨ ਵਿਭਾਗ ਦੇ ਵਿੱਚ, department of law ਦੇ ਵਿੱਚ।
ਕਿਹੜੇ ਡਿਪਾਰਟਮੈਂਟ ਦੇ ਵਿੱਚ? ਜੀ। ਜੀ ਜੀ ਜੀ।
ਜੀ।
ਤਾਂ ਤੁਸੀਂ ਫਿਰ ਉਦੋਂ ਗੈਸਟ ਫੈਕਲਟੀ ਦੀ ਨੌਕਰੀ ਮਿਲਦੀ ਰਹੀ, ਕਿਤੇ ਰੈਗੂਲਰ ਪੋਸਟ ਆਈ ਨਹੀਂ ਤੁਹਾਡੇ ਦੌਰਾਨ ਕਿ ਤੁਸੀਂ ਅਪਲਾਈ ਕੀਤਾ ਹੋਵੇ?
ਨਹੀਂ, ਉਹ ਗੈਸਟ ਫੈਕਲਟੀ ਦੇ ਵਿੱਚ ਤੇ ਮੈਂ ਅੱਜ ਵੀ ਉੱਧਰੋਂ ਮਤਲਬ ਛੁੱਟੀ ਪਾਈ ਸੀ ਬਾਅਦ ਦੇ ਵਿੱਚ, ਕਿਉਂਕਿ ਮੈਨੂੰ ਸਰਵਾਈਵ ਕਰਨਾ ਔਖਾ ਹੋ ਰਿਹਾ ਸੀ ਆਪਣਾ।
ਜੀ।
ਤਾਂ ਜਿਹੜੀਆਂ ਤੇ ਰੈਗੂਲਰ ਪੋਸਟਾਂ ਦੀ ਗੱਲ ਕਰੀਏ, ਸਾਡੇ ਵਿਭਾਗ ਦੇ ਵਿੱਚ ਤੇ ਆਈ ਨਹੀਂ punjabi university patiala ਦੇ ਵਿੱਚ।
ਜੀ।
ਦੂਜੀ ਜਗ੍ਹਾ ਦੇ ਵਿੱਚ ਆਈ ਸੀ ਜਿੱਥੇ ਅਸੀਂ ਅਪਲਾਈ ਕੀਤਾ ਸੀ, ਪਰ ਉੱਥੇ ਸਾਡੀ ਸਿਲੈਕਸ਼ਨ ਨਹੀਂ ਹੋਈ।
ਜੀ। ਜੀ ਜੀ।
ਜੀ।
ਕਿਉਂਕਿ ਇਹ ਦੇਖਿਆ ਜਾ ਰਿਹਾ ਕਿ ਜਿਵੇਂ ਹੁਣ ਤੁਸੀਂ PhD ਤੱਕ ਦੀ ਪੜ੍ਹਾਈ ਕਰ ਲਈ ਹੈ, ਤੁਹਾਡੇ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਤਾਂ ਸੇਵਾਵਾਂ ਇਸ ਖਿੱਤੇ ਵੱਲ ਦੇਣੀਆਂ ਚਾਹੀਦੀਆਂ, ਸਿੱਖਿਆ ਵੱਲ, ਪਰ ਬੜਾ ਸੋਸ਼ਲ ਮੀਡੀਆ 'ਤੇ ਤੁਹਾਡੀ ਫੋਟੋ ਨੂੰ ਦੇਖ ਕੇ ਜਿਨ੍ਹਾਂ ਨੇ ਤੁਹਾਡੇ ਤੋਂ ਪੜ੍ਹਾਈ ਕੀਤੀ ਉਹ ਬੱਚੇ ਵੀ ਅਫਸੋਸ ਪ੍ਰਗਟ ਕਰ ਰਹੇ ਹੈ ਕਿ ਬੜੀ ਮਾੜੀ ਗੱਲ ਹੈ ਕਿ ਸਾਨੂੰ ਆਹ ਦਿਨ ਦੇਖਣਾ ਪਿਆ ਕਿ ਸਾਡੇ ਗੁਰੂ, ਸਾਡੇ ਅਧਿਆਪਕ ਸਬਜ਼ੀ ਦੀ ਰੇਹੜੀ ਲਾਉਂਦੇ ਫਿਰਦੇ ਆ।
ਦੇਖੋ ਜੀ, ਬੱਚਿਆਂ ਦੇ ਇਮੋਸ਼ਨਸ ਵੀ ਮੈਂ ਸਮਝਦਾ ਵਾਂ, ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਐਜ ਏ ਟੀਚਰ ਘੱਟ ਤੇ ਐਜ ਏ ਆਪਾਂ ਕਹਿ ਲਓ ਫਰੈਂਡਲੀ ਵੇ ਦੇ ਨਾਲ ਜ਼ਿਆਦਾ ਪੜ੍ਹਾਇਆ ਹੋਵੇ, ਅਸੀਂ ਬੱਚਿਆਂ ਨੂੰ ਉਹਨਾਂ ਦੀ ਮਤਲਬ ਕਹਿ ਲਓ ਲੈਵਲ ਦੇ ਉੱਪਰ ਜਾ ਕੇ ਪੜ੍ਹਾਇਆ ਹੋਵੇ, ਤਾਂ ਬੱਚਿਆਂ ਦੀ ਅਟੈਚਮੈਂਟ ਆਟੋਮੈਟਿਕਲੀ ਹੋ ਜਾਂਦੀ ਹੈ।
ਜੀ। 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 ਜੀ।
ਕਿਉਂਕਿ ਅਸੀਂ ਵੀ ਜਿਹੜੇ ਟੀਚਰਾਂ ਦੀ ਅਸੀਂ ਦਿਲੋਂ ਰਿਸਪੈਕਟ ਕਰਦੇ ਹਾਂ, ਸਾਡੀ ਅੱਜ ਵੀ ਉਹਨਾਂ ਦੇ ਨਾਲ ਅਟੈਚਮੈਂਟ ਹੈ।
ਜੀ ਜੀ।
ਤਾਂ ਉਹਨਾਂ ਬੱਚਿਆਂ ਨੇ ਮਹਿਸੂਸ ਤਾਂ ਜ਼ਰੂਰ ਹੁੰਦਾ ਵਾ ਉਹਨਾਂ ਵੱਲ ਦੇਖ ਕੇ ਕਿ ਜਦੋਂ ਉਹਨਾਂ ਨੇ ਮੇਰੇ ਨਾਲ ਹੁਣ ਜਦੋਂ ਫੋਨ ਕਾਲ 'ਤੇ ਵੀ ਗੱਲ ਕਰਦੇ ਪਏ ਨੇ ਕਿ ਸਰ ਇਹ ਕੀ ਹੋ ਗਿਆ, ਕਿਵੇਂ ਹੋ ਗਿਆ।
ਜੀ।
ਮੈਂ ਕਿਹਾ ਮੈਨੂੰ ਕੋਈ ਐਵੇਂ ਦੀ ਅਫਸੋਸ ਵਾਲੀ ਗੱਲ ਨਹੀਂ ਹੈ, ਸਿਰਫ ਮੈਨੂੰ ਇਹੀ ਹੈ ਕਿ ਚਲੋ ਮੈਂ ਫਿਰ ਵੀ ਆਪਣਾ ਜਿਹੜਾ ਆਪਣੇ ਫਲਸਫੇ ਦੇ ਵਿੱਚ ਸਾਡਾ ਜੋ ਫਲਸਫਾ ਹੈ ਗੁਰੂ ਸਾਹਿਬਾਨ ਦਾ ਦਿੱਤਾ, ਜਾਂ ਜੋ ਸਾਡਾ ਸੱਭਿਆਚਾਰ ਦੇ ਵਿੱਚ ਪਿਆ ਵਾ, ਜੋ ਸਾਡੀਆਂ ਜੜ੍ਹਾਂ ਨੇ, ਮੈਂ ਉਹਦੇ ਵਿੱਚ ਮਤਲਬ ਉਹਦੇ ਨਾਲ ਜੁੜ ਕੇ ਹੀ ਆਪਣੀ ਜਿਹੜੀ ਹੈ ਕਿਰਤ ਕਰਦਾ ਪਿਆ, ਤੇ ਮੈਨੂੰ ਕੋਈ ਅਫਸੋਸ ਨਹੀਂ ਹੈ ਇਸ ਗੱਲ ਦਾ।
ਜੀ। ਜੀ ਜੀ ਜੀ। ਤੇ ਤੁ ਤੇ ਇਹ ਤੁਸੀਂ ਕਿਰਤ ਜਿਹੜੀ ਕਰ ਰਹੇ ਹੋ, ਇਹ ਅੰਮ੍ਰਿਤਸਰ ਸ਼ਹਿਰ 'ਚ ਕਰ ਰਹੇ ਹੋ?
ਨਹੀਂ, ਅੰਮ੍ਰਿਤਸਰ ਦੇ ਨਾਲ ਹੀ ਜੀ ਮੇਰਾ ਪਿੰਡ ਹੈ ਭਰਾੜੀਵਾਲ, ਤਾਂ ਉੱਥੇ ਹੀ ਮੈਂ ਫਿਰ ਉਹ ਲਾਗੇ ਬੰਨੇ ਦਾ ਜਿਹੜਾ ਏਰੀਆ ਹੁੰਦਾ ਵੈ, ਕਲੋਨੀਆਂ ਨੇ, ਪਿੰਡ ਨੇ, ਉੱਥੇ ਫਿਰ ਲਾਗੇ ਬੰਨੇ ਆਪਣੀ ਸਬਜ਼ੀ ਸਵੇਰੇ ਲੈ ਕੇ ਜਾਂਦਾ ਅਤੇ ਦੁਪਹਿਰੇ ਸ਼ਾਮ ਤੱਕ ਜਦੋਂ ਮਤਲਬ ਵਿਕ ਜਾਵੇ ਫਿਰ ਵੇਚ ਕੇ ਆਪਣੇ ਵਾਪਸ ਆ ਜਾਂਦਾ।
ਜੀ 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 ਜੀ। ਇਹ ਸਬਜ਼ੀ ਤੁਸੀਂ ਆਪਣੇ ਖੇਤਾਂ ਵਿੱਚ ਹੀ ਉਗਾਉਂਦੇ ਹੋ ਜਾਂ ਪਹਿਲਾਂ ਖਰੀਦਦੇ?
ਨਹੀਂ ਜੀ, ਨਹੀਂ ਨਹੀਂ, ਮੇਰੀ ਨਾ ਮੇਰੀ ਇੱਕ ਇੰਚ ਵੀ ਪੈਲੀ ਨਹੀਂ ਹੈ, ਖੇਤਾਂ ਦੀ ਤਾਂ ਗੱਲ ਦੂਰ ਛੱਡੋ।
ਜੀ ਜੀ। ਅੱਛਾ ਜੀ।
ਤਾਂ ਮੈਂ ਉੱਥੋਂ ਮੰਡੀ 'ਚੋਂ ਸਵੇਰੇ ਲੈ ਕੇ ਆਉਂਦਾ ਵਾਂ ਅਤੇ ਉਹੀ ਸਬਜ਼ੀ ਲਿਆ ਕੇ ਮੁੜ ਕੇ ਮੈਂ ਆਪਣੇ ਇੱਥੇ ਲਾਗੇ ਬੰਨੇ ਦੇ ਏਰੀਏ ਦੇ ਵਿੱਚ ਵੇਚ ਦਿੰਦਾ।
ਜੀ ਜੀ। ਚਲੋ ਇਹ ਤਾਂ ਤੁਹਾਡੀ ਚੰਗੀ ਸੋਚ ਹੈ ਕਿ ਤੁਸੀਂ ਕੰਮ ਨੂੰ ਆਪਣੀ ਕਿਰਤ ਦੇ ਤੌਰ ਦੇ ਉੱਤੇ ਲੈ ਕੇ ਤੇ ਕਰ ਰਹੇ ਹੋ, ਪਰ ਜਿਹੜੇ ਉਹ ਅਸੀਂ ਪੋਸਟਾਂ ਦੇਖੀਆਂ ਸੋਸ਼ਲ ਮੀਡੀਆ ਦੇ ਉੱਤੇ, ਉਦੋਂ ਬੜਾ ਦੁੱਖ ਲੱਗਿਆ ਕਿ ਇੱਕ ਪ੍ਰੋਫੈਸਰ, ਇੱਕ ਪੀ ਐਚ ਡੀ ਤੱਕ ਦੀ ਪੜ੍ਹਾਈ ਕਰਨ ਵਾਲੇ ਸਬਜ਼ੀ ਵੇਚ ਰਿਹਾ, ਜਿਹੜਾ ਕਿ ਉਹਨਾਂ ਦਾ ਕੰਮ ਨਹੀਂ ਹੈ ਵੈਸੇ।
ਇਹ ਗੱਲ ਦੇਖੋ ਜੀ, ਸਮਝਣਾ ਅਥੋਰਟੀਆਂ ਨੂੰ ਚਾਹੀਦਾ ਸੀ, ਪਰ ਹੁਣ ਅਥੋਰਟੀਆਂ ਦੀਆਂ ਆਪਣੀਆਂ ਮਜਬੂਰੀਆਂ ਨੇ, ਕਿਉਂਕਿ ਉਹਨਾਂ ਦੇ ਕੋਲ ਹੋਰ ਕੰਮ ਬੜੇ ਨੇ, ਤਾਂ ਅਧਿਆਪਕਾਂ ਵਾਸਤੇ ਜਾਂ ਸਾਡੇ ਵਾਸਤੇ ਉਹਨਾਂ ਦੇ ਕੋਲ ਸਮਾਂ ਕਿੱਥੇ ਹੈਗਾ।
ਜੀ। ਜੀ। ਜੀ।
ਅਤੇ ਨਾ ਹੀ ਅਸੀਂ ਕੋਈ ਉਹਨਾਂ ਦੇ ਕੋਈ ਸਾਨੂੰ ਉਹਨਾਂ ਦੇ ਉੱਪਰ ਕੋਈ ਗੁੱਸਾ ਵੈ, ਨਾ ਗਿਲਾ ਵੈ, ਨਾ ਕੋਈ ਰੋਸਾ ਵੈ।
ਜੀ। ਹੂੰ।
ਅਸੀਂ ਕਿਉਂ ਉਹਨਾਂ ਦੇ ਕੋਲੋਂ ਮੰਗੀਏ ਜਿਹੜੇ ਆਪ ਮੰਗਦੇ ਫਿਰਦੇ ਨੇ? ਅਸੀਂ ਮੰਗਦੇ ਹਾਂ ਉਸ ਅਕਾਲ ਪੁਰਖ ਦੇ ਕੋਲੋਂ ਜਿਹੜਾ ਬਿਨਾਂ ਮੰਗੇ ਸਭ ਕੁਛ ਦੇ ਵੀ ਦਿੰਦਾ ਅਤੇ ਦੇ ਕੇ ਮੁੜ ਕੇ ਕਦੀ ਵਾਪਸ ਵੀ ਨਹੀਂ ਲੈਂਦਾ।
ਜੀ। ਜੀ।
ਅਤੇ ਅਸੀਂ ਇਹ ਅਥੋਰਟੀਆਂ ਦੇ ਉੱਪਰ ਚਾਹੇ ਜਿਹੜੀਆਂ ਅਧਿਕਾਰੀ ਨੇ, ਇਹਨਾਂ ਦੇ ਅਸੀਂ ਕਿਉਂ ਐਵੇਂ ਮੁਹਤਾਜ ਬਣੀਏ, ਇਹਨਾਂ ਦੇ ਅੱਗੇ ਹੱਥ ਅੱਡੀਏ? ਸੋ ਇਹੋ ਜਿਹਾ
ਕਿਉਂਕਿ ਜਦੋਂ ਅਧਿਆਪਕ ਦਿਹਾੜਾ ਹੁੰਦਾ ਨਾ ਜੀ, ਉਦੋਂ ਤੁਸੀਂ ਵੀ ਜਾਣਦੇ ਹੋ ਬੜੇ ਲੈਕਚਰ ਹੁੰਦੇ ਆ ਵੀ ਅਧਿਆਪਕ ਗੁਰੂ ਨੇ ਸਾਡੇ, ਇਹਨਾਂ ਦਾ ਬੜਾ ਸਤਿਕਾਰ ਕਰਨਾ ਚਾਹੀਦਾ। ਉਹ ਗੱਲਾਂ ਫਿਰ ਐਂ ਲੱਗਦਾ ਤੁਹਾਡੀ ਇਹ ਕਹਾਣੀ ਦੇਖ ਕੇ, ਸੁਣ ਕੇ, ਕਿ ਉਹ ਬਸ ਲੈਕਚਰ ਵਿੱਚ ਸੀਮਤ ਨੇ, ਉੱਥੋਂ ਤੱਕ ਤਾਂ ਬੜੀਆਂ ਚੰਗੀਆਂ ਲੱਗਦੀਆਂ, ਪਰ ਬਾਹਰ ਕੁਝ ਕਹਾਣੀ ਹੋਰ ਹੈ।
ਭਾਜੀ ਗੱਲ ਇਹਦੇ ਵਿੱਚ ਇਹ ਆ ਜਾਂਦੀ, ਵਾੜ ਵੀ ਖੇਤ ਨੂੰ ਖਾ ਜਾਂਦੀ ਹੈ,
ਜੀ।
ਹੈ ਨਾ। ਤਾਂ ਦੇਖੋ ਅਸੀਂ ਗੱਲ ਅਥੋਰਟੀਆਂ ਦੀ ਕਰ ਦਈਏ ਜੀ, ਅਥੋਰਟੀਆਂ ਇੰਝ ਕਰਦੀਆਂ ਪਈਆਂ ਨੇ, ਪਰ ਅਸੀਂ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਸਾਡੇ ਉਹ ਜਿਨ੍ਹਾਂ ਦੇ ਕੋਲੋਂ ਅਸੀਂ ਮਤਲਬ ਜਿਹੜੀਆਂ ਅਥੋਰਟੀਆਂ ਦੇ ਕੋਲ ਅਸੀਂ ਜੋਬ ਕੀਤੀ ਹੈ, ਮਤਲਬ ਪੜ੍ਹਾਇਆ ਹੋਇਆ, ਉਹਨਾਂ ਨੂੰ ਥੋੜ੍ਹਾ ਜਿਹਾ ਦੇਖ ਲੈਣਾ ਚਾਹੀਦਾ ਸੀ।
ਜੀ। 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 ਹੂੰ।
ਗਿਆਰਾਂ ਗਿਆਰਾਂ ਸਾਲ ਹੋ ਗਏ ਨੇ, ਅੱਜ ਅਸੀਂ ਚਾਲੀਆਂ ਨੂੰ ਢੁਕਣ ਜਾ ਰਹੇ ਹਾਂ, ਤਾਂ ਵੀ ਕੁਛ ਕਰ ਦਿੰਦੇ, ਪਰ ਚਲੋ ਉਹਨਾਂ ਦੀਆਂ ਮਜਬੂਰੀਆਂ ਹੋ ਸਕਦੀਆਂ ਨੇ, ਤਾਂ ਇਹਦੇ ਉੱਪਰ ਤਾਂ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਜੀ। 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 ਹੂੰ। ਜੀ, ਬਸ ਤੁਹਾਡਾ ਵੀ ਸਮਾਂ ਕੀਮਤੀ ਹੈ ਜੀ, ਤੁਸੀਂ ਆਪਣੀ ਕਿਰਤ ਨੂੰ ਸਮਾਂ ਦੇਣਾ। ਮੇਰਾ ਇੱਕੋ ਹੀ ਸਵਾਲ ਕਿ ਸਰਕਾਰ ਦੀ ਨੀਤੀ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ ਕਿ?
ਨਹੀਂ ਸਰ, ਸਰਕਾਰਾਂ ਦੇ ਉੱਪਰ ਤਾਂ ਦੇਖੋ ਮੈਂ ਸਰਕਾਰ ਨਹੀਂ, ਮੈਂ ਸਰਕਾਰਾਂ ਵਰਡ ਸ਼ਬਦ ਯੂਜ਼ ਕਰਦਾ।
ਜੀ ਜੀ।
ਮੈਨੂੰ ਸਰਕਾਰਾਂ ਦੇ ਉੱਪਰ ਨਾ ਕੋਈ ਗੁੱਸਾ, ਨਾ ਕੋਈ ਗਿਲਾ, ਨਾ ਕੋਈ ਰੋਸਾ, ਨਾ ਮੈਂ ਸਰਕਾਰਾਂ ਨੂੰ ਕੁਝ ਕਵਾਂ, ਨਾ ਮੇਰੇ ਕੋਲੋਂ ਇੰਨਾ ਸਮਾਂ ਵਾ ਸਰਕਾਰਾਂ ਨੂੰ ਕਹਿਣ ਵਾਸਤੇ, ਕਿਉਂਕਿ ਮੈਂ ਇਕੱਲਾ ਤਾਂ ਹੈ ਨਹੀਂ, ਸਰਕਾਰਾਂ ਨੂੰ ਸਾਰਾ ਕੁਝ ਪਤਾ ਵਾ, ਅਤੇ ਮੈਂ ਇਕੱਲਾ ਤਾਂ ਹੈ ਨਹੀਂ ਆ ਜਿਹੜਾ ਮਤਲਬ ਇਸ ਤਰ੍ਹਾਂ ਕੰਮ ਕਰਦਾ ਪਿਆ।
ਜੀ। ਜੀ ਜੀ ਜੀ। ਜੀ।
ਬੜੇ ਹਜ਼ਾਰਾਂ ਹੀ ਸਾਡੇ ਕੁੜੀਆਂ ਮੁੰਡੇ ਨੇ ਅਤੇ ਉਹ ਕੰਮ ਕਰਦੇ ਪਏ ਨੇ।
ਜੀ ਜੀ।
ਸਰਕਾਰਾਂ ਬਈ ਆਪਣਾ ਕੰਮ ਕਰਦੀਆਂ ਕਰੀ ਜਾਣ, ਉਹਨਾਂ ਦੇ ਆਪਣੇ ਕੰਮ ਨੇ ਉਹ ਕਰੀ ਜਾਣ, ਆਪਾਂ ਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ ਬਹੁਤਾ ਸਰਕਾਰਾਂ ਨਾਲ।
ਜੀ ਜੀ। ਤੇ ਫਿਰ ਹੁਣ ਇਹ ਕਿਰਤ ਕਰਕੇ ਪਰਿਵਾਰ ਦਾ ਗੁਜ਼ਾਰਾ ਸੁਖਾਲਾ ਹੋ ਜਾਂਦਾ ਕਿ ਇਹਦੇ ਵਿੱਚ ਵੀ ਸਰਵਾਈਵ?
ਜੀ ਹਾਂਜੀ, ਬਹੁਤ ਬਹੁਤ ਵਧੀਆ ਚੱਲਦਾ ਪਿਆ, ਕਿਉਂਕਿ ਸਿੱਧੀ ਜਿਹੀ ਗੱਲ ਹੈ, ਅਸੀਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹਾਂ।
ਜੀ। ਜੀ।
ਪਰਮਾਤਮਾ ਕਹਿ ਲਓ ਕਿ ਸ਼ਾਮ ਨੂੰ ਸਾਨੂੰ ਸਾਡੀ ਔਕਾਤ ਨਾਲੋਂ ਜ਼ਿਆਦਾ ਪੈਸੇ ਦੇ ਕੇ ਭੇਜਦਾ ਵਾ, ਅਤੇ ਉਸ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਦੇ ਪਏ ਕਿ ਪਰਮਾਤਮਾ ਸਾਨੂੰ ਜਿਹੜਾ ਕੰਮ ਹੈ, ਜਿਹੜੀ ਅਸੀਂ ਟੀਚਿੰਗ, ਜਿਹੜਾ ਅਧਿਆਪਨ ਦਾ ਕਿੱਤਾ ਚੁਣਿਆ ਸੀ, ਸਾਨੂੰ ਛੇਤੀ ਉਹ ਰਿਸੋਰਸਿਸ ਦੇ ਦੇ ਕਿ ਅਸੀਂ ਚਲੋ ਜੇ ਯੂਨੀਵਰਸਿਟੀ ਦੇ ਵਿੱਚ ਨਹੀਂ ਪੜ੍ਹਾ ਪਾਏ ਕਿਸੇ ਵੀ ਕਾਰਨਾਂ ਕਰਕੇ, ਤਾਂ ਅਸੀਂ ਆਪਣਾ ਉਹ ਕੰਮ ਜ਼ਰੂਰ ਕਰੀਏ।
ਜੀ। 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 ਜੀ।
ਅਸੀਂ ਆਪਣੇ ਸੈਂਟਰ ਜ਼ਰੂਰ ਖੋਲ੍ਹਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਰਿਸੋਰਸਿਸ ਤੋਂ, ਅਤੇ ਅਸੀਂ ਉੱਥੇ ਬੱਚਿਆਂ ਨੂੰ ਜ਼ਰੂਰ ਪੜ੍ਹਾਵਾਂਗੇ, ਕਿਉਂਕਿ ਅਧਿਆਪਨ ਅਸੀਂ ਛੱਡਣਾ ਨਹੀਂ।
ਜੀ। ਜੀ। ਜੀ ਜੀ ਜੀ।
ਹਾਂਜੀ।
ਤਾਂ ਤੁਸੀਂ ਸਾਡੇ ਨਾਲ ਜੁੜੇ ਹੋ ਜੀ, ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਡਾਕਟਰ ਸੰਦੀਪ ਸਿੰਘ ਦਾ ਕੀ ਕਹਿਣਾ ਹੈ। ਉਹਨਾਂ ਨੂੰ ਹਾਲਾਂਕਿ ਗਿਲਾ ਸ਼ਿਕਵਾ ਨਹੀਂ ਹੈ ਔਰ ਵਾਰ-ਵਾਰ ਉਹ ਕਹਿ ਰਹੇ ਨੇ, ਉਹਨਾਂ ਨੇ ਦੋ ਤੋਂ ਤਿੰਨ ਵਾਰੀ ਕਿਹਾ ਕਿ ਮੈਨੂੰ ਅਥਾਰਟੀਜ਼ ਦੇ ਨਾਲ, ਮੈਨੂੰ ਸਰਕਾਰ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ, ਕਿਉਂਕਿ ਉਹਨਾਂ ਦੇ ਸ਼ਬਦਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਕਿਉਂ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਕਿਸ ਦਾ ਜੀ ਨਹੀਂ ਕਰਦਾ ਕਿ ਜੇ ਉਸਨੇ ਪੜ੍ਹਾਈ ਕੀਤੀ, ਇੰਨੀ ਮਿਹਨਤ ਕੀਤੀ ਹੈ, ਤੀਹ ਬੱਤੀ ਸਾਲ ਆਪਣੀ ਪਹਿਲੇ ਜ਼ਿੰਦਗੀ ਦੇ ਇੱਕ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਈ ਕਰਦਿਆਂ ਨੂੰ ਦਿੱਤੇ ਨੇ, ਤਾਂ ਫਿਰ ਕੀ ਉਸਨੇ ਇਸ ਕਰਕੇ ਦਿੱਤੇ ਨੇ ਕਿ ਉਹ ਕੱਲ੍ਹ ਨੂੰ ਸਬਜ਼ੀ ਲਾਵੇ ਜਾਂ ਕੋਈ ਪੇਂਟਿੰਗ ਦਾ ਕੰਮ ਕਰੇ ਜਾਂ ਕੋਈ ਹੋਰ ਪੇਂਟਰ ਬਣ ਜਾਵੇ ਜਾਂ ਹੋਰ ਕੋਈ ਕੰਮ ਇਸ ਤਰ੍ਹਾਂ ਦਾ ਕਰੇ? ਇਸ ਤਰ੍ਹਾਂ ਬਿਲਕੁਲ ਵੀ ਨਹੀਂ ਉਹਨਾਂ ਨੇ ਵੀ ਸੋਚਿਆ ਹੋਣਾ ਜਦੋਂ ਪੜ੍ਹਾਈ ਕਰ ਰਹੇ ਹੋਣਗੇ, ਪਰ ਉਹਨਾਂ ਦੀਆਂ ਗੱਲਾਂ ਤੋਂ ਦਰਿਆ ਦਿਲੀ ਦਿਖਦੀ ਹੈ, ਫਿਰ ਵੀ ਉਹ ਵਾਰ-ਵਾਰ ਕਹਿ ਰਹੇ ਨੇ ਕਿ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਔਰ ਕਿਰਤ ਕਰ ਰਹੇ ਨੇ। ਔਰ ਜਦੋਂ ਤੱਕ ਇਸ ਕਿਰਤ ਦੇ ਜ਼ਰੀਏ ਉਹਨਾਂ ਕੋਲ ਕੁਝ ਨਾ ਕੁਝ ਆਪਣੀ ਇਨਵੈਸਟਮੈਂਟ ਦੇ ਲਈ ਇਕੱਠਾ ਹੁੰਦਾ, ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਉਹ ਕੋਈ ਨਾ ਕੋਈ ਸਿਖਲਾਈ ਕੇਂਦਰ, ਕੋਈ ਨਾ ਕੋਈ ਸੈਂਟਰ ਆ ਜਿਹੜਾ ਉਹ ਬੱਚਿਆਂ ਦੇ ਲਈ ਜ਼ਰੂਰ ਖੋਲ੍ਹਣਗੇ ਔਰ ਉਸ ਤੋਂ ਬਾਅਦ ਆਪਣਾ ਅਧਿਆਪਕ ਦੇ ਵਜੋਂ ਸੇਵਾਵਾਂ ਵੀ ਨਾਲ-ਨਾਲ ਨਿਭਾਉਂਦੇ ਰਹਿਣਗੇ। ਪਰ ਉਹਨਾਂ ਦੀ ਇਹ ਕਹਾਣੀ ਸੁਣ ਕੇ, ਇਹ ਗੱਲ ਸੁਣ ਕੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।